ਹੈਲੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਮੈਂ ਦਰਸ਼ਨ ਕੌਰ, ਪੱਤਰਕਾਰ ਬਦਾਦਪੁਰ।
ਜੀ ਜੀ।
ਹਾਂਜੀ ਹਾਂਜੀ, ਆਲ ਇੰਡੀਆ ਚੀਫ ਹਾਂ ਜੀ ਮੈਂ, ਦਰਸ਼ਨ ਕੌਰ ਬਦਾਦਪੁਰ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਵੀਰ ਜੀ ਮੈਂ ਨਾ ਇੱਕ ਵੀਡੀਓ ਵਾਇਰਲ ਹੋਈ ਆ ਤੇ ਕੁਛ ਕੁਝ ਫੋਨ ਵੀ ਆ ਰਹੇ ਆ, ਤੇ ਆਪਣੀ ਆਪਣਾ ਨਾਮ ਕੀ ਆ ਤੇ ਆਪਾਂ ਕਿਹੜੀ ਜਥੇਬੰਦੀ ਨਾਲ ਆ ਤੇ ਕੁਛ ਸਵਾਲ ਜਥੇਬੰਦੀਆਂ ਤੇ ਉੱਠਣ ਡਏ ਆ ਜੀ, ਉਹਦੇ ਵਾਸਤੇ ਮੈਂ ਗੱਲ ਕਰਨਾ ਚਾਹੁੰਦੀ ਆ।
ਜੀ।
ਤੁਸੀਂ ਆਪਣਾ ਟਾਈਮ ਦੇ ਸਕਦੇ ਜੀ?
ਹਾਂ, ਕੋਈ ਨੀ, ਕਰ ਲਓ ਗੱਲ।
ਹਾਂਜੀ ਹਾਂਜੀ ਵੀਰ ਜੀ।
ਹਾਂਜੀ, ਹਾਂ, ਮੈਂ ਰਾਣਾ ਰਣਬੀਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸੈਕਟਰੀ ਸਕੱਤਰ।
ਹਾਂਜੀ, ਤੇ ਵੀਰ ਜੀ ਉਹ ਜਿਹੜੇ ਸਵਾਲ ਵਾਦ ਵਿਵਾਦ ਹੋਇਆ ਵਾ ਜਾਂ ਹੋ ਰਿਹਾ ਸੀ, ਤੇ ਉਹ ਵੀਰ ਜੀ ਤੁਹਾਡੇ ਤੇ ਕਿੰਤੂ ਪਰਿੰਤੂ ਜਿੱਦਾਂ ਹੋ ਰਿਹਾ ਵਾ ਜਥੇਬੰਦੀ ਤੇ ਕਾਫੀ ਸਵਾਲ ਜਿਹੜੇ ਉਹ ਉੱਠ ਰਹੇ ਆ, ਤੇ ਅਸਲ ਕਹਾਣੀ ਕੀ ਆ ਵੀਰ ਜੀ ਉਹਦੀ?
ਹਾਂਜੀ, ਦੱਸੋ ਜੀ। ਹਾਂ, ਦੇਖੋ, ਉਹਦੇ ਵਿੱਚ ਜੋ ਕੋਈ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਹ ਤੇ ਕਰ ਰਹੇ ਆ ਲੋਕ, ਮੈਨੂੰ ਵੀ ਪਹਿਲਾਂ ਵੀ ਫੋਨ ਆਈ ਸੀ, ਪਰ ਅਸਲੀਅਤ ਕੁਝ ਹੋਰ ਆ, ਉਹ ਲੋਕਾਂ ਨੇ ਵੇਖੀ ਨਹੀਂ ਹੈਗੀ।
ਹਾਂਜੀ।
ਹਾਂ, ਇਸ ਤਰ੍ਹਾਂ ਮਤਲਬ ਮੋਗਾ ਜ਼ਿਲ੍ਹੇ ਦੇ ਵਿੱਚ ਡੋਧਰ ਪਿੰਡ ਆ, ਉੱਥੇ ਕਾਲਜ ਆਪਣੇ ਬਾਬੇ ਕੇ ਕਾਲਜ, ਨਰਸਿੰਗ ਕਾਲਜ,
ਜੀ,
ਸੰਤ ਕਪੂਰ ਸਿੰਘ ਉਹਨਾਂ ਦੀ ਦੇਖ ਰੇਖ ਹੇਠ ਚੱਲ ਰਿਹਾ, ਟਰਸਟ ਉਹਨਾਂ ਦਾ ਚਲਾ ਰਿਹਾ ਇਸ ਕਾਲਜ ਨੂੰ।
ਜੀ, ਜੀ।
ਉੱਥੇ ਪ੍ਰਿੰਸੀਪਲ ਜਿਹੜੀ ਉਹਨਾਂ ਦੀ ਸੀਗੀ ਕਾਲਜ ਦੀ, ਮਾਲਤੀ ਨਾਂ ਦੀ ਸ਼ਾਇਦ ਕੋਈ ਹੈ।
ਹਾਂਜੀ।
ਹਾਂ, ਇਸ ਤਰ੍ਹਾਂ ਸੀ, ਉਹਦੇ ਤੇ ਕਾਫੀ ਮਤਲਬ ਗੰਭੀਰ ਦੋਸ਼ ਵੀ ਲੱਗੇ ਸੀਗੇ, ਮਤਲਬ ਲੋਕਾਂ ਨੂੰ ਲਾਏ ਗਏ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਲੋਕ ਇਹੋ ਜਿਹੇ ਸੀ ਬੱਚਿਆਂ ਦੇ ਪੇਰੈਂਟਸ, ਜਿਨ੍ਹਾਂ ਤੋਂ ਪੈਸੇ ਵੱਧ ਲਏ ਗਏ, ਹੜੱਪ ਗਈ ਜਾਣੀ ਉਹ।
ਮੈਡਮ ਵੱਲੋਂ ਹੜੱਪੇ ਗਏ ਪੈਸੇ ਜੀ।
ਹਾਂਜੀ ਹਾਂਜੀ, ਹੜੱਪੇ ਗਏ। ਜਿਵੇਂ ਮਤਲਬ ਜਦੋਂ ਕੋਈ ਬੱਚੇ ਦੇ ਕਲੀਅਰ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਉਹ ਸਰਟੀਫਿਕੇਟ ਆਪਦੇ ਡਾਕੂਮੈਂਟ ਲੈ ਕੇ ਜਾਂਦੇ ਆ, ਉਦੋਂ ਉਹਨਾਂ ਤੋਂ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਆ ਜਿਹੜਾ ਐਕਸਟਰਾ ਵਸੂਲਿਆ ਗਿਆ
ਜੀ।
ਇਸੇ ਤਰ੍ਹਾਂ ਹੀ ਕੁਛ ਮਤਲਬ ਬੱਚੇ ਇਹੋ ਜਿਹੇ, ਕੁਝ ਦਿੱਲੀ ਦੇ ਆ, ਕੁਛ ਕਸ਼ਮੀਰ ਦੇ, ਇੱਕ ਦੋ ਬੱਚੇ ਸੀਗੇ ਜਿਹੜੀ ਮੇਰੀ ਨੌਲੇਜ ਵਿੱਚ ਗੱਲ ਆਈ ਆ, ਜਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮੈਂ ਮਿਲਿਆ ਕੱਲ ਜਾ ਕੇ, ਜਿਹੜੇ ਉੱਥੇ ਹਾਲਾਤ ਹੋਏ, ਤੋਂ ਬਾਅਦ ਵੀ ਮੈਂ ਜਾ ਕੇ ਉੱਥੇ।
ਜੀ, ਜੀ। ਜਿਹੜੇ ਹਾਲਾਤ ਉਸ ਟਾਈਮ ਹੋਏ ਆ ਵੀਰ ਜੀ, ਉਹਦੇ ਵਿੱਚ ਕਾਫੀ ਵਾਦ ਵਿਵਾਦ ਜਿਹੜਾ ਚੱਲਣ ਡਿਆ ਵਾ ਕਿ ਮੈਡਮ ਨੂੰ ਬਾਹਰ ਫੜਨ ਦੀ, ਕੱਢਣ ਦੀ ਕੋਸ਼ਿਸ਼ ਕੀਤੀ ਗਈ ਆ, ਉੱਥੇ ਕਾਫੀ ਜਿਹੜੀ ਆ ਬਹਿਸ ਬਸਾਈ ਹੋ ਰਹੀ ਆ, ਉੱਥੇ ਕੁਝ ਬੀਬੀਆਂ ਨੂੰ ਜਿਹੜੇ ਧੱਕੇ ਦਿੱਤੇ ਗਏ ਆ, ਉਹ ਕਿਹਦੇ ਵੱਲੋਂ ਦਿੱਤੇ ਗਏ ਆ?
ਹੂੰ ਹੂੰ ਹੂੰ
ਉੱਥੇ ਅਸੀਂ ਉਹ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਦੇ ਵਿੱਚ ਕੋਈ ਲੇਡੀਜ਼ ਧੱਕੇ ਮਾਰ ਰਹੀ ਆ, ਉਹ ਧੱਕੇ ਕਿਹਨੂੰ ਦਿੱਤੇ ਜਾ ਰਹੇ ਆ?
ਹਾਂ, ਧੱਕੇ ਜਦੋਂ ਦਫ਼ਤਰ ਦੇ ਵਿੱਚ ਬੀਬੀਆਂ ਕੁਛ ਲਿਆ ਰਹੀਆਂ ਸੀ, ਉਹ ਮੈਂ ਤੁਹਾਨੂੰ ਮੈਂ ਥੋੜਾ ਜਿਹਾ ਡਿਟੇਲ ਨੂੰ ਦੱਸ ਦਿੰਦਾ। ਮਤਲਬ ਜਿਹੜਾ ਇਸ ਤਰ੍ਹਾਂ ਹੋਇਆ ਸੀਗਾ, ਜਾਂ ਇੱਥੇ ਇੱਕ ਬੁੱਟਰ ਕਲਾਂ ਪਿੰਡ ਆ ਆਪਣੇ, ਉੱਥੋਂ ਬੱਚੀ ਇੱਕ, ਉਹਨੇ ਐਡਮਿਸ਼ਨ ਲਈ ਸੀ, ਉਹ ਪੜ੍ਹਾਈ ਕਰਦੀ ਸੀ, ਉਹਦੇ ਦੂਜੇ ਸਾਲ ਦੇ ਜਿਹੜੇ ਪੇਪਰ ਸੀਗੇ ਉਹ ਮੈਡਮ ਨੇ ਕਰਵਾਏ ਨਹੀਂ।
ਜੀ। ਉਹ ਕੀ ਰੀਜ਼ਨ ਹੋਇਆ, ਮੈਡਮ ਨੇ ਕਿਉਂ ਨਹੀਂ ਕਰਵਾਏ ਉਹ?
ਤੇ ਹਾਂ, ਉਹਦੇ ਵਿੱਚ ਅਸੀਂ ਗੱਲਬਾਤ ਵੀ ਕੀਤੀ ਸੀ, ਮੈਂ ਵੀ ਉਹਨਾਂ ਨਾਲ ਕੀਤੀ ਸੀ ਮੈਡਮ ਨਾਲ ਗੱਲਬਾਤ, ਤੇ ਉਹ ਕੋਈ ਸਪਸ਼ਟ ਜਵਾਬ ਨਹੀਂ ਦੇ ਸਕੀ। ਜਿਹੜੇ ਉਹ ਕਹਿ ਰਹੀ ਸੀ ਕਿ ਬੱਚੀ ਨੇ ਹਾਜ਼ਰ ਗੈਰ ਹਾਜ਼ਰ ਰਹੀ ਆ, ਅਸੀਂ ਉਹਨਾਂ ਉਹ ਪੇਰੈਂਟਸ ਕਹਿੰਦੇ ਸੀ ਵੀ ਬੱਚੀ ਹਾਜ਼ਰ ਰਹੀ ਆ, ਬੱਚੀ ਵੀ ਕਹਿੰਦੀ ਮੈਂ ਹਾਜ਼ਰ ਰਹੀ ਆ। ਫਿਰ ਅਸੀਂ ਕਿਹਾ ਰਜਿਸਟਰ ਵਿਖਾਓ ਇਹਨਾਂ ਦਾ ਵੀ ਜੇ ਇਹਨਾਂ ਦੇ ਗੈਰ ਹਾਜ਼ਰ, ਪਰ ਉਹ ਦਿਖਾ ਨਹੀਂ ਸਕੀ ਉਹ ਰਜਿਸਟਰ।
ਜੀ, ਜੀ।
ਹਾਂ, ਉਹਦੇ ਵਿੱਚ ਕੋਈ ਉਹਨੇ ਸਪਸ਼ਟ ਬਸ ਉਹ ਬੱਚੀ ਦਾ ਭਵਿੱਖ ਜਿਹੜਾ ਸੀਗਾ, ਜਿਵੇਂ ਮਤਲਬ ਉਹਦੀ ਅੰਗੇਜਮੈਂਟ ਹੋਈ ਸੀਗੀ, ਉਹਦੇ ਸਹੁਰਿਆਂ ਵੱਲੋਂ ਜਦੋਂ ਡਾਕੂਮੈਂਟ ਮੰਗੇ ਗਏ ਵੀ ਤੁਹਾਡੇ ਕਾਲਜ 'ਚ ਬੱਚੀ ਪੜ੍ਹਦੀ ਆ, ਜਦੋਂ ਉਹਨਾਂ ਨੇ ਦੇਖਿਆ ਵੀ ਇਹਦੇ ਪੇਪਰ ਨਹੀਂ ਹੋਏਗੇ ਤੇ ਉਹ ਉਹਦਾ ਵੀ ਰਿਸ਼ਤਾ ਟੁੱਟ ਗਿਆ, ਉਹ ਵੀ ਵਿਚਾਰੇ
ਤੁਹਾਡਾ ਕਹਿਣ ਦਾ ਭਾਵ ਆ ਕਿ ਬੱਚੀ ਨੂੰ ਮੈਡਮ ਨੇ ਪੇਪਰ ਦੇ ਵਿੱਚ ਬਹਿਣ ਨਹੀਂ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜਾ ਵਾ ਬੱਚੀ ਦੇ ਸਹੁਰੇ ਪਰਿਵਾਰ ਵੱਲੋਂ ਉਹਦਾ ਰਿਸ਼ਤਾ ਤੋੜਿਆ ਗਿਆ।
ਨਹੀਂ ਤੋੜਿਆ ਗਿਆ ਤੇ ਦਲਿਤ ਪਰਿਵਾਰ ਤੇ ਉੱਥੇ ਬਹੁਤ ਜਿਹੜੇ ਮਜ਼ਦੂਰੀ ਕਰਕੇ ਪੈਸੇ ਜੋੜ ਕੇ ਉਹਨੂੰ ਪੜ੍ਹਾ ਰਹੇ ਸੀਗੇ ਤੇ ਉਹਦਾ ਵੀ ਨੁਕਸਾਨ ਹੋਇਆ।
ਓ ਮਾਈ ਗੋਡ, ਓਹੋ।
ਤੇ ਜੀ ਤੇ ਉਹਦੇ ਨਾਲ ਗੱਲ ਵੀ ਕੀਤੀ ਬੈਠ ਕੇ ਚਾਰ ਪੰਜ ਦਿਨ ਪਹਿਲਾਂ ਆਪਣੇ ਬੰਦਿਆਂ ਨੇ ਵੀ ਇਸ ਤਰ੍ਹਾਂ ਵੀ ਕਿਉਂ ਹੋਇਆ।
ਤੇ ਜਿਹੜੇ ਵੀਰ ਜੀ ਉਹਦੇ ਧੱਕੇ ਆ ਜਿਹੜੇ ਉਹ ਮਾਰ ਰਹੇ ਆ ਲੇਡੀਜ਼, ਉਹ ਕੌਣ ਆ ਜਿਹੜੀ ਸਾਡੇ ਕੋਲ ਵੀਡੀਓ ਆਈ ਹੈ ਜੀ?
ਹੂੰ ਹਾਂ ਹਾਂ ਮੈਂ ਠੀਕ ਹਾਂ, ਉਹ ਮੈਂ ਤੁਹਾਨੂੰ ਦੱਸਦਾ। ਜਦੋਂ ਇਸ ਤਰ੍ਹਾਂ ਸਾਰੇ ਉੱਥੇ ਜਿਹੜੇ ਪੰਜ ਸੱਤ ਪਿੰਡਾਂ ਦੇ ਆਪਣੇ ਬੱਚਿਆਂ ਦੇ ਨਾਲ ਇਸ ਤਰ੍ਹਾਂ ਹੋਇਆ ਤੇ ਉਹ ਮਾਪਿਆਂ ਸਾਰਿਆਂ ਨੇ ਫਿਰ ਆਖਿਆ ਵੀ ਆ ਸਾਡੇ ਨਾਲ ਇਸ ਤਰ੍ਹਾਂ ਧੱਕਾ ਹੋ ਰਿਹਾ। ਜਦੋਂ ਅਸੀਂ ਉੱਥੇ ਪ੍ਰਿੰਸੀਪਲ ਨਾਲ ਗੱਲ ਕੀਤੀ ਵੀ ਆ ਕਿਉਂ ਹੋ ਰਿਹਾ, ਇੰਨੇ ਜਿਹੜੇ ਪੈਸੇ ਲੋਕਾਂ ਤੋਂ ਲੈ ਜਾ ਰਹੇ ਜਾਂ ਜਿਨ੍ਹਾਂ ਤੋਂ ਮਤਲਬ ਡੇਢ ਡੇਢ ਲੱਖ ਰੁਪਈਆ, ਕਈ ਬੱਚੇ ਇਹੋ ਜਿਹੇ ਜਿਨ੍ਹਾਂ ਤੋਂ ਐਡਮਿਸ਼ਨ ਫੀਸ ਲਈ ਗਈ ਪਰ ਐਡਮਿਸ਼ਨ ਨਹੀਂ ਦਿੱਤੀ ਔਰ ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ।
ਜੀ।
ਜਦੋਂ ਮੈਡਮ ਨਾਲ ਗੱਲ ਕੀਤੀ ਉਹ ਕੋਈ ਜਵਾਬ ਨਹੀਂ ਦੇ ਸਕੀ ਸਾਨੂੰ।
ਜੀ।
ਉਸ ਤੋਂ ਬਾਅਦ ਅਸੀਂ ਮੈਨੇਜਮੈਂਟ ਕਮੇਟੀ ਨਾਲ ਗੱਲ ਕੀਤੀ ਵੀ ਭਾਈ ਸਾਹਿਬ ਤੁਸੀਂ ਕਾਲਜ ਨੂੰ ਚਲਾ ਰਹੇ ਹੋ, ਤੁਸੀਂ ਪ੍ਰਬੰਧਕ ਹੋ ਤੇ ਆਹ ਕਿਉਂ ਹੋ ਰਿਹਾ?
ਜੀ।
ਉਹਨਾਂ ਨੇ ਫਿਰ ਸਾਨੂੰ ਦੱਸਿਆ, ਉਹ ਕਹਿੰਦੇ ਬਾਈ ਜੀ ਪਿਛਲੇ ਕਾਫੀ ਸਾਲਾਂ ਤੋਂ ਦੋ ਟਰਸਟ ਸੀਗਾ, ਜਿਹੜਾ ਦੂਜਾ ਟਰਸਟ ਦਾ ਮਾਲਕ ਸੀਗਾ ਤੇ ਉਹ ਕਾਲਜ ਨੂੰ ਸੰਭਾਲਦਾ ਸੀਗਾ, ਉਹ ਸਾਰਾ ਕੁਝ ਹੜੱਪ ਕਰ ਗਿਆ ਔਰ ਮੈਡਮ ਤੇ ਉਹ ਮਿਲੀ ਭੁਗਤ ਨਾਲ ਦੋਵਾਂ ਨੇ ਸਾਨੂੰ ਕੁਛ ਨਹੀਂ ਦਿੱਤਾ, ਬਾਬਾ ਜੀ ਨੂੰ ਕੁਛ ਨਹੀਂ ਦਿੱਤਾ ਗਾ ਕਾਲਜ ਨੂੰ, ਤੇ ਸਾਡੇ ਵੱਸ ਤੋਂ ਬਾਹਰ ਆ।
ਜੀ।
ਤੇ ਹੁਣ ਉਹ ਦੂਜਾ ਬੰਦਾ ਭੱਜ ਗਿਆ ਪੈਸੇ ਲੈ ਕੇ। ਤੇ ਜਦੋਂ ਅਸੀਂ ਇਹਨਾਂ ਨਾਲ ਗੱਲ ਕਰਦੇ ਵੀ ਆਹ ਕਿਉਂ ਕਰ ਰਹੀ ਹੈ ਤੂੰ, ਤੇ ਉਹ ਸਾਨੂੰ ਇਹ ਕਹਿ ਰਹੇ ਆ ਵੀ ਤੁਹਾਡੀ ਅਸੀਂ ਮੈਨੇਜਮੈਂਟ ਨੂੰ ਨਹੀਂ ਮੰਨਦੀ ਮੈਂ।
ਓਕੇ।
ਹਾਂ, ਤੇ ਵੀ ਅਸੀਂ ਤਾਂ ਇਹਨੂੰ ਤਿੰਨ ਮਹੀਨੇ ਪਹਿਲਾਂ ਵੀ
ਜਿਨ੍ਹਾਂ ਦੇ ਅੰਡਰ ਦੇ ਵਿੱਚ ਚੱਲਣਾ ਉਹਨੂੰ ਉਹ ਨਹੀਂ ਮੰਨਦੀ,
ਹਾਂ ਜਿਨ੍ਹਾਂ ਨੇ ਅੱਜ ਮਤਲਬ ਕਾਲਜ ਬਣਾਇਆ, ਜਿਨ੍ਹਾਂ ਨੇ ਉੱਥੇ ਪੈਸਾ ਖਰਚ ਕੀਤਾ, ਜਿਹੜੇ ਮੈਨੇਜਮੈਂਟ ਆ ਜਾਂ ਜਿਹੜੇ ਬਾਬਾ ਜੀ ਉਹਨਾਂ ਦੇ
ਜੀ। ਜਿਨ੍ਹਾਂ ਕੋਲ ਪੇਮੈਂਟ ਲੈਣੀ ਆਪਾਂ ਤਨਖਾਹ ਲੈਣੀ ਆ ਆਪਾਂ ਉਹ।
ਹਾਂ ਤਨਖਾਹ ਲੈਣੀ ਆ, ਹਾਂ ਉਹ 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 ਫਿਰ ਅਸੀਂ ਵੀ ਇਹ ਕੰਮ ਫਿਰ ਤੁਸੀਂ ਇਹਨੂੰ ਕੱਢ ਦਿਓ, ਤੁਸੀਂ ਹੋਰ ਪ੍ਰਿੰਸੀਪਲ ਰੱਖ ਲਓ।
ਜੀ। ਜਿੰਨਾ ਜੀ
ਉਹ ਕਹਿੰਦੇ ਵੀ ਅਸੀਂ ਤਾਂ ਤਿੰਨ ਚਾਰ ਮਹੀਨੇ ਤੋਂ ਨੋਟਿਸ ਦੇਈ ਜਾਂਦੇ ਆ, ਪਰ ਉਹ ਉਹ ਕਹਿੰਦੇ ਵੀ ਤੁਸੀਂ ਕੌਣ ਹੁੰਦੇ ਮੈਨੂੰ ਨੋਟਿਸ ਦੇਣ ਵਾਲੇ, ਵੀ ਅਸੀਂ ਹਾਂ ਹਾਂ ਵੀ ਤੁਸੀਂ ਨਹੀਂ ਮੈਨੂੰ ਤੁਸੀਂ ਮੈਂ ਤਾਂ ਆਪਣੀ ਮਰਜ਼ੀ ਨਾਲ ਇੱਥੇ ਰਹੂੰਗੀ, ਤੁਸੀਂ ਮੈਂ ਮੈਨੂੰ ਕੱਢ ਹੀ ਨਹੀਂ ਸਕਦੇ ਕਿਸੇ ਵੀ ਤਰੀਕੇ ਨਾਲ।
ਜੀ ਜੀ। ਮੈਡਮ ਵੱਲੋਂ ਵੀ ਮੈਂ ਤਾਂ ਜੀ। ਅੱਛਾ ਜੀ, ਅੱਛਾ ਜੀ। ਉਹ ਜ਼ਬਰਦਸਤੀ ਯਾਨੀ ਕਿ ਉਹ ਕੁਰਸੀ ਜਿਹੜੀ ਆ ਸੰਭਾਲ ਕੇ ਬੈਠੀ ਸੀਗੀ।
ਜ਼ਬਰਦਸਤ ਹਾਂ ਜ਼ਬਰਦਸਤੀ, ਔਰ ਨਾ ਕੋਈ ਹਿਸਾਬ ਕਿਤਾਬ ਵੀ ਦੇ ਰਹੀ ਸੀ ਫੀਸਾਂ ਦਾ ਮੈਨੇਜਮੈਂਟ ਕਮੇਟੀ ਨੂੰ।
ਅੱਛਾ ਜੀ।
ਹਾਂ ਉਹ ਫਿਰ ਜਿਹੜੇ ਬੱਚਿਆਂ ਦੇ ਪੇਰੈਂਟਸ ਸੀ, ਫਿਰ ਉਹ ਅਸੀਂ ਕਿਹਾ ਵੀ ਇਹਨਾਂ ਦਾ ਕੋਈ ਹੱਲ ਕਰੋ। ਉਹ ਕਹਿੰਦੇ ਜੀ ਬਈ ਇਹ ਬੱਚਿਆਂ ਦੇ ਜਿਹੜੇ ਪੇਰੈਂਟਸ ਆ ਇਹੀ ਸਾਡੇ ਸਹਿਯੋਗ ਕਰਨ ਤੇ ਅਸੀਂ ਫਿਰ ਹੱਲ ਕਰ ਸਕਦੇ ਹਾਂ, ਵੀ ਅਸੀਂ ਉਹਨੂੰ ਅਸੀਂ ਉਹਨੂੰ ਕੱਢ ਰਹੇ ਹਾਂ ਤੇ ਸਾਡੇ ਆਖੇ ਨਹੀਂ ਲੱਗ ਰਹੀ।
ਜੀ ਜੀ
ਉਹ ਫਿਰ ਉਹਨਾਂ ਦੇ ਜਿਹੜੇ ਬੀਬੀਆਂ ਜਿਹੜੀਆਂ ਆਈਆਂ ਸੀਗੀਆਂ ਬੱਚਿਆਂ ਦੇ ਮਾਪੇ ਸੀ ਕੁਛ, ਉਹ ਆਪਣੀ ਜਥੇਬੰਦੀ 'ਚ ਵੀ ਸ਼ਾਮਲ ਆ, ਤੇ ਉਹਨਾਂ ਨੇ ਫਿਰ ਜਾ ਕੇ ਉਹ ਕਹਿੰਦੇ ਵੀ ਤੁਸੀਂ ਸਾਡੇ ਨਾਲ ਆਓ।
ਜੀ ਜੀ।
ਫਿਰ ਬਾਬਾ ਜੀ ਜਿਹੜਾ ਉੱਥੇ ਮਾਲਕ ਆ ਟਰਸਟ ਦੇ,
ਨਹੀਂ, ਇੱਕ ਬੀਬੀ ਕਹਿਣ ਡਈ ਆ ਨਾ ਵੀ ਨਾਲ ਆਓ, ਉਸ ਇੱਕ ਬੀਬੀ ਜਿਹੜੀ ਨਾਲ ਕਹਿੰਦੀ ਆ ਉਹਨੂੰ ਧੱਕਾ ਦਿੱਤਾ ਗਿਆ ਵਾ, ਉਹ ਜਿਹੜਾ ਧੱਕਾ ਦਿੱਤਾ ਗਿਆ ਉਹ ਕਿਹਦੇ ਵੱਲੋਂ ਦਿੱਤਾ ਗਿਆ ਜੀ?
ਹਾਂ, ਉਹ ਪ੍ਰਿੰਸੀਪਲ ਵੱਲੋਂ ਧੱਕਾ ਦਿੱਤਾ ਗਿਆ
ਅੱਛਾ ਜੀ, ਉਹ ਪ੍ਰਿੰਸੀਪਲ ਨੇ ਜਿਹੜੀ ਬੀਬੀ ਕੋਈ ਉਹਨੂੰ ਕਹਿੰਦੀ ਆ ਵੀ ਬਾਹਰ ਆਓ ਨਾਲ, ਉਹਨੂੰ ਧੱਕਾ ਦਿੱਤਾ ਗਿਆ ਵਾ।
ਬੀਬੀ। ਹਾਂ ਹਾਂ, ਉਹ ਉਹਨੂੰ ਪ੍ਰਿੰਸੀਪਲ ਨੇ ਧੱਕਾ ਦਿੱਤਾ।
ਅੱਛਾ ਜੀ, ਉਹ ਪ੍ਰਿੰਸੀਪਲ ਧੱਕੇ ਦੇ।
ਹਾਂ, ਉਹ ਫਿਰ ਜਦੋਂ ਜਦੋਂ ਬੀਬੀਆਂ ਤੇ ਬਾਬਾ ਜੀ ਤੇ ਹੋਰ ਮੈਨੇਜਮੈਂਟ ਕਮੇਟੀ ਉੱਥੇ ਆਈ ਵੀ ਉਹ ਬਾਬਾ ਜੀ ਨੇ ਕਹਿਤਾ ਭਾਈ ਬੀਬਾ ਤੂੰ ਹੁਣ ਬਾਹਰ ਹੋ ਜਾ ਵੀ ਅਸੀਂ ਤੈਨੂੰ ਨਹੀਂ ਰੱਖਣਾ, ਵੀ ਤੈਨੂੰ ਪਹਿਲਾਂ ਵੀ ਨੋਟਿਸ ਦਿੱਤੇ ਆ ਵੀ ਇਹ ਗੱਲ ਨਹੀਂ ਹੈਗੀ।
ਜੀ।
ਜਦੋਂ ਉਹਨੇ ਕਹਿਤਾ ਵੀ ਮੈਂ ਤੈਨੂੰ ਵੀ ਇਹ ਮਾਲਕ ਮੰਨਣ ਨੂੰ ਤਿਆਰ ਨਹੀਂ ਹੈਗੀ ਜਿਹੜਾ ਕਾਲਜ ਦਾ ਮਾਲਕ ਆ, ਫਿਰ ਉਹ
ਅੱਛਾ ਜੀ, ਤੇ ਫਿਰ ਐਂਟਰ ਕਿਹਦੇ ਚੱਲਣ ਡਈ ਸੀ ਉਹ? ਉਹਨੂੰ ਇਹ ਪੁੱਛਿਆ ਜਾਵੇ ਕਿ ਉਹ ਐਂਟਰ ਕਿਹਦੇ ਚੱਲਣ ਡਈ ਸੀ
ਬਸ ਇਹੀ ਹੈ ਨਾ, ਉਹ ਜਿਹੜਾ ਪੈਸੇ ਪਹਿਲਾਂ ਮਤਲਬ ਜਿਹੜਾ ਹਿੱਸੇਦਾਰ ਸੀਗਾ ਜਿਹੜਾ ਬਾਬਾ ਜੀ ਨਾਲ ਮਿਲ ਕੇ ਚਲਾ ਰਿਹਾ ਸੀਗਾ, ਉਹ ਛੱਡ ਕੇ ਭੱਜ ਗਿਆ ਪੈਸੇ ਲੈ ਕੇ।
ਜੀ।
ਔਰ ਔਰ ਉਹਨਾਂ ਦੀ ਇਹਨਾਂ ਦੀ ਆਪਸ ਵਿੱਚ ਗੱਲਬਾਤ ਸੀਗੀ ਵੀ ਤੁਸੀਂ ਇਸ ਤਰ੍ਹਾਂ ਤੰਗ ਕਰ, ਬਾਬਾ ਵੀ ਬਾਹਰ ਨਿਕਲ ਜੂ, ਮੈਨੇਜਮੈਂਟ ਕਮੇਟੀ ਮਿਲ ਜੂ, ਆਪਾਂ ਮਿਲ ਕੇ ਕਾਲਜ ਚਲਾਵਾਂਗੇ ਦੋਵੇਂ ਜਣੇ। ਅਸਲ ਅਸਲ ਆਹ ਸੀਗਾ ਉਹਨਾਂ ਦਾ ਮਕਸਦ ਕਾਲਜ।
ਜੀ, ਜਨ ਹੜੱਪਣ ਦਾ ਮਤਲਬ ਕੋਸ਼ਿਸ਼ ਕਰਦੇ ਕਿ ਕਾਲਜ ਨੂੰ ਆਪਾਂ ਹੜੱਪ ਕਰ ਲੈਂਦੇ ਹਾਂ ਜੀ।
ਹਾਂ, ਪੂਰੇ ਕਾਲਜ, ਹਾਂ ਪੂਰੇ ਕਾਲਜ ਨੂੰ ਹੜੱਪਣ ਦਾ ਮੈਂ ਇਹਨਾਂ ਦਾ ਮਤਲਬ ਸੀਗਾ। ਉਹ ਫਿਰ ਜਦੋਂ ਬਾਬਾ ਜੀ ਨੇ ਕਿਹਾ ਵੀ ਤੂੰ ਮੈਨੂੰ ਨਹੀਂ ਮੰਨਦੀ ਭਾਈ ਬੀਬਾ, ਫਿਰ ਬਾਹਰ ਹੋ ਜਾ। ਜਦੋਂ ਨਾ ਬਾਹਰ ਨਿਕਲੀ ਤੇ ਜਿਹੜੀਆਂ ਉੱਥੇ ਬੀਬੀਆਂ ਸੀ ਉਹਨਾਂ ਨੇ ਕਿਹਾ ਵੀ ਇਹਨੂੰ ਤੁਸੀਂ ਫੜ ਕੇ ਬਾਹਰ ਲਿਆਓ।
ਜੀ।
ਹਾਂ, ਆਹ ਗੱਲ ਹੋਈ ਹੈ। ਉਹ ਤੋਂ ਫਿਰ
ਜਿਹੜੀ ਹੋਰ ਉੱਥੇ ਤੂੰ ਤੂੰ ਮੈਂ ਮੈਂ ਆਪਸ ਵਿੱਚ ਹੋਈ ਆ, ਉਹਦਾ ਮੇਨ ਮੁੱਦਾ ਕੀ ਹੈ ਜੀ ਜਿਹੜੀ ਬਾਹਰ ਆ?
ਹਾਂ ਫਿਰ ਉਹ ਉਹ ਇਸ ਤਰ੍ਹਾਂ ਸੀਗਾ, ਜਦੋਂ ਉਹ ਉੱਠ ਨਹੀਂ ਰਹੀ ਸੀ, ਬਾਹਰ ਜਾ ਨਹੀਂ ਰਹੀ ਸੀ, ਫਿਰ ਉਹ ਬੀਬੀਆਂ ਨੂੰ ਬੀਬੀਆਂ ਨੇ ਬਾਂਹ ਤੋਂ ਫੜ ਕੇ ਫਿਰ ਜਦੋਂ ਬਾਹਰ ਲੈ ਜਾਂਦੀਆਂ ਸੀ ਫਿਰ ਉਹਨਾਂ ਨੂੰ ਧੱਕੇ ਵੀ ਮਾਰੇ ਬੀਬੀਆਂ ਨੂੰ।
ਜੀ ਜੀ, ਧੱਕੇ ਜੀ।
ਹਾਂ, ਉੱਥੇ ਕਾਫੀ ਕੁਛ ਆਇਆ। ਫਿਰ ਇੱਕ ਉੱਥੇ ਉਹਨੇ ਗੈਂਗ ਬਣਾਇਆ ਜਿਹੜੇ ਬਿਹਾਰ ਤੇ ਯੂਪੀ ਦੇ ਬੱਚੇ ਪੜ੍ਹਦੇ ਉੱਥੇ, ਤਕਰੀਬਨ ਵੀਹ ਬਾਈ ਦੇ ਕਰੀਬ ਬੱਚੇ ਆ ਆਪਣੇ ਨੌਜਵਾਨ, ਉਹਨਾਂ ਦਾ ਇੱਕ ਗੈਂਗ ਬਣਾਇਆ ਉਹ, ਤੇ ਉਹ ਗੈਂਗ ਦੇ ਸਹਾਰੇ ਤੇ ਸਾਰਾ ਕੁਝ ਕਰਨਾ ਚਾਹੁੰਦੀ ਸੀ।
ਅੱਛਾ ਜੀ। ਅੱਛਾ ਜੀ,
ਔਰ ਉਹ ਗੈਂਗ ਨੂੰ ਉੱਥੇ ਉਹਨਾਂ ਬੀਬੀਆਂ ਦੇ ਖਿਲਾਫ ਉਹ ਮੈਡਮ ਨੇ ਸੱਦ ਵੀ ਲਿਆ, ਜਿਹਦੇ ਵਿੱਚ ਕਾਫੀ ਉੱਥੇ ਉਹਨਾਂ ਨੇ ਉੱਥੇ ਕੀਤਾ ਪੂਰੀ, ਹਾਂ ਪੂਰੀ ਤਿਆਰੀ ਕਰਕੇ ਪੂਰਾ ਹੰਗਾਮਾ ਕੀਤਾ ਉੱਥੇ।
ਪੂਰੀ ਆਪਣੀ ਤਿਆਰੀ ਕਰ ਲਈ ਜਾਨੀ ਕਿ ਇੱਕ। ਜੀ
ਫਿਰ ਉਹ ਬੀਬੀਆਂ ਨੇ ਫਿਰ ਬਾਹਰ ਲੈਂਦਾ ਉਹਨੇ ਤੇ ਉੱਥੇ ਪੁਲਿਸ ਆ ਗਈ, ਡੀਐਸਪੀ ਸਾਹਿਬ ਆ ਗਏ, ਉਹਨਾਂ ਨੇ ਵੀ ਫਿਰ ਉਹਨਾਂ ਨੂੰ ਸਮਝਾਇਆ ਸਮਝਾ ਵੀ ਜੇ ਤੈਨੂੰ ਨਹੀਂ ਰੱਖ ਰਹੇ ਤਾਂ ਪਾਸੇ ਜਾ।
ਜੀ ਜੀ
ਬਸ ਆਹ ਹੀ ਮੇਨ ਸੀਗਾ। ਫਿਰ ਕਾਫੀ ਰਾਤ ਤੱਕ ਉੱਥੇ ਲੱਗੇ ਰਹੇ। ਉੱਥੇ ਆਪਣੇ ਤਿੰਨਾਂ ਚੌਂ ਪਿੰਡਾਂ ਦੇ ਸਰਪੰਚ ਵੀ ਜਿਹੜੇ ਸੀਗੇ, ਉਹ ਉਸੇ ਪਿੰਡ ਦੇ ਸਰਪੰਚ ਵੀ, ਸਾਰੀ ਪਿੰਡ ਦੀ ਪੰਚਾਇਤ ਵੀ ਨਾਲ ਸੀਗੀ, ਪੁਲਿਸ ਵੀ ਨਾਲ ਸੀ, ਜਿਹੜੇ ਦੋ ਤਿੰਨ ਪਿੰਡ ਨਾਲ ਲੱਗਦੇ ਉਹਨਾਂ ਦੇ ਸਰਪੰਚ ਵੀ ਨਾਲ ਸੀਗੇ, ਕਿਉਂਕਿ ਸਾਰਾ ਇਲਾਕਾ ਹੀ ਦੁਖੀ ਸੀ ਮੈਡਮ ਤੋਂ।
ਜੀ ਜੀ, ਯਾਨੀ ਕਿ ਸਰਪੰਚ, ਮੈਂਬਰ, ਜੋ ਡੀਐਸਪੀ ਸਾਹਿਬ, ਐਸਐਸਪੀ ਸਾਹਿਬ, ਯਾਨੀ ਕਿ ਉਹ ਸਾਰਿਆਂ ਦੇ ਐਂਟੀ ਜਾਣ ਡਈ ਸੀ, ਖਿਲਾਫ ਜਾਣ ਡਈ ਸੀ।
ਹੂੰ ਐਂਟੀ ਐਂਟੀ ਨਾਲ ਐਂਟੀ।
ਅੱਛਾ ਜੀ। ਤੇ
ਹਾਂ, ਉਸ ਤੋਂ ਬਾਅਦ ਫਿਰ ਉਹਨਾਂ ਨੇ ਬਾਹਰ ਕੱਢ ਕੁੱਟ ਕੇ ਉੱਥੋਂ ਪੁਲਿਸ ਵਾਲਿਆਂ ਨੇ ਫਿਰ ਸਮਝਾ ਸਮਝੂ ਕੇ, ਸਰਪੰਚ ਨੇ ਸਮਝਾ ਕੇ ਤੇ ਫਿਰ ਰਾਤ ਨੂੰ ਜਿਹੜਾ ਉਹਨਾਂ ਦਾ ਫੈਸਲਾ ਫੂਸਲਾ ਕਰਾਤਾ, ਜਿਹਦੇ ਵਿੱਚ ਉਹਨਾਂ ਨੇ ਉਹ ਰਿਸੀਵਿੰਗ ਦੇ ਦਿੱਤੀ ਵੀ ਮੈਂ ਇੱਥੇ ਜਾ ਰਹੀ ਹਾਂ, ਤੇ ਦਫ਼ਤਰ ਨੂੰ ਤਾਲੇ ਲਾਤੇ ਤੇ ਉਹਨਾਂ ਨੇ ਨਵੀਂ ਪ੍ਰਿੰਸੀਪਲ ਜਿਹੜੀ ਸੀ ਉੱਥੇ ਦਫ਼ਤਰ ਦੇ ਵਿੱਚ ਮਤਲਬ ਉੱਥੇ ਬਿਠਾ ਲਈ।
ਜੀ ਜੀ। ਅੱਛਾ ਜੀ।
ਤੇ ਹਾਂ, ਇਹ ਸੀਗਾ ਗੱਲ ਉਹਦੇ ਵਿੱਚ ਇਹੀ ਪੱਖ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਉੱਥੇ।
ਉਸ
ਮੈਂ ਵੀ ਪਹੁੰਚ ਗਿਆ ਸੀਗਾ।
ਜੀ।
ਜਦੋਂ ਸਥਿਤੀ ਉੱਥੇ ਇਹੋ ਜਿਹੀ ਸੀ, ਮੈਨੂੰ ਫੋਨ ਆਇਆ, ਫਿਰ ਮੈਂ ਵੀ ਉੱਥੇ ਚਲੇ ਗਿਆ ਸੀਗਾ ਵੀ ਹਾਲਾਤ ਕੋਈ ਵਿਗੜ ਨਾ ਜਾਣ, ਚਲੋ ਉੱਥੇ ਜੇ ਕੋਈ ਇਹੋ ਜਿਹੀ ਸਥਿਤੀ ਬਣਦੀ ਵੀ ਹੈ ਤੇ ਫਿਰ ਕੰਟਰੋਲ ਵੀ ਉਹ ਰੱਖਾਂਗੇ।
ਜੀ ਜੀ ਜੀ।
ਪਰ ਪੁਲਿਸ ਵੀ ਆ ਗਈ ਸੀ। ਚਲੋ ਡੀਐਸਪੀ ਸਾਹਿਬ ਨੇ ਬਹੁਤ ਉੱਥੇ ਵਧੀਆ ਜਿਹੜਾ ਰੋਲ ਨਿਭਾਇਆ ਤੇ ਪੁਲਿਸ ਨੇ ਵਧੀਆ ਰੋਲ ਨਿਭਾਇਆ ਉਹਨਾਂ ਨੇ।
ਜੀ।
ਉਹਦੇ ਜਦੋਂ ਮੈਂ ਗਿਆ ਸ਼ਾਮ ਨੂੰ, ਉੱਥੇ ਵੀ ਉਦੋਂ ਛੇ ਸੱਤ ਮੁੰਡੇ ਜਿਹੜੇ ਦਿੱਲੀ ਦੇ ਉੱਥੇ ਪਹੁੰਚ ਗਏ ਸੀਗੇ, ਜਿਨ੍ਹਾਂ ਦੇ ਕੋਲੋਂ ਐਡਮਿਸ਼ਨ ਫੀਸ ਦੇ ਪੈਸੇ ਲਏ, ਪਰ ਮੁੜ ਕੇ ਐਡਮਿਸ਼ਨ ਨਹੀਂ ਦਿੱਤੀ ਤੇ ਫੀਸ ਵੀ ਨਹੀਂ ਮੋੜੀ। ਇਸੇ ਹਾਂ ਇਸੇ ਤਰ੍ਹਾਂ ਕਸ਼ਮੀਰ ਤੋਂ ਵੀ ਇੱਕ ਉੱਥੇ ਆਇਆ ਮੁੰਡਾ ਲੜਕਾ, ਉਹਦਾ ਉਹਦਾ ਵੀ ਇਹੀ ਸੀ, ਕਹਿੰਦੇ ਬੜੇ ਅਸੀਂ ਗਰੀਬੀ ਦੀ ਹਾਲਤ ਵਿੱਚ ਪੈਸੇ ਕਮਾ ਕੇ।
ਮੈਡਮ ਵੱਲੋਂ ਜਿਹੜੇ ਨੇ ਗੈ ਆਪਣੇ ਜਿਹੜੇ ਲੜਕੇ ਆ ਇਹਨੇ ਪਾਲੇ ਸੀ, ਗੈਂਗ ਪੂਰਾ ਤਿਆਰ ਕੀਤਾ ਸੀ, ਉਹ ਕਿੱਥੋਂ ਦੇ ਲੜਕੇ ਸੀ? ਉਹ ਕਿੱਥੇ ਪਨਾਹ ਉਹਨਾਂ ਨੂੰ ਰਹਿੰਦੇ ਸੀ? ਉਹ ਕਿਹੜੀ ਐਂਟਰ 'ਚ ਰਹਿੰਦੇ ਸੀਗੇ?
ਹਾਂ, ਉੱਥੇ ਉਹ ਉਹ ਹੋਸਟਲ ਦੇ ਵਿੱਚ ਹੀ ਰਹਿੰਦੇ ਆ।
ਅੱਛਾ ਜੀ, ਉੱਥੇ ਹੀ ਰਹਿੰਦੇ ਸੀ।
ਉਹ ਉੱਥੇ ਉੱਥੇ ਹੋਸਟਲ ਦੇ ਵਿੱਚ ਹੀ ਰਹਿੰਦੇ ਆ ਤੇ ਹੈ ਉਹ ਕੁਝ ਬਿਹਾਰ ਦੇ ਆ, ਕੁਝ ਯੂਪੀ ਦੇ ਆ, ਕੁਝ ਤਾਮਿਲਨਾਡੂ ਦੇ ਆ।
ਅੱਛਾ ਜੀ। ਜੀ।
ਹਾਂ, ਉਹ ਬਾਹਰਲੀਆਂ ਸਟੇਟਾਂ ਦੇ ਆ ਤੇ ਉਹ ਸਿਰਫ ਇਸੇ ਕਰਕੇ ਇੱਕ ਗੈਂਗ ਬਣਾਇਆ ਸੀਗਾ। ਮੇਨ ਮਕਸਦ ਜਿਹੜਾ ਉਹਨਾਂ ਦਾ ਇਹ ਸੀਗਾ ਵੀ ਇਹ ਕਾਲਜ ਨੂੰ ਹੜੱਪ ਕਰਨਾ।
ਕਾਲਜ ਨੂੰ ਹੜੱਪ ਕਰਨਾ।
ਇਹ ਇਹ ਹੁਣ ਵਿਚਾਰੇ ਪੇਰੈਂਟਸ ਜਿਹੜੇ ਸੀਗੇ ਬੱਚੇ, ਉਹ ਵੀ ਵੀਹ ਵੀਹ ਹਜ਼ਾਰ ਰੁਪਈਆ ਜਦੋਂ ਉਹਨਾਂ ਤੋਂ ਵੱਧ ਲੈ ਲੈਣਾ, ਉਹ ਵੀ ਬੋਲਦੇ ਨਹੀਂ ਸੀਗੇ ਵੀ ਸਾਡਾ ਕਿਤੇ ਕੱਲ ਨੂੰ ਇਹ ਬੱਚਿਆਂ ਦਾ ਕੋਈ ਨੁਕਸਾਨ ਨਾ ਕਰਦੇ, ਡਰਦੇ ਵਿਚਾਰੇ ਦੇ ਆਉਂਦੇ ਸੀਗੇ।
ਹਾਂ, ਜਾਣੀ ਕਿ ਪੂਰੀ ਗੁੰਡਾਗਰਦੀ ਜਿਹੜੀ ਆ ਮੈਡਮ ਵੱਲੋਂ ਕਹਿਣ ਦਾ ਭਾਵ ਆ ਵੀ ਜਤਾਈ ਜਾ ਰਹੀ ਸੀ ਉੱਥੇ।
ਤੇ ਬੜੀ ਬੜੀ ਬਹੁਤ ਹਾਂਜੀ ਹਾਂਜੀ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ। ਇਹ ਤਾਂ ਉਹ ਜਿਹੜੇ ਉੱਥੇ ਬਿਹਾਰ ਦੇ ਬੱਚੇ ਸੀ ਨਾ, ਮੈਨੂੰ ਉਹਨਾਂ ਨੇ ਦੱਸਿਆ ਆਪਣੇ ਬੰਦਿਆਂ ਨੇ, ਜਿਹੜੇ ਉੱਥੇ ਬੀਬੀਆਂ ਸੀ, ਉਹਨਾਂ ਨੇ ਵੀ ਕਹਿ ਕਹਿ ਰਿਹਾ ਸੀ, ਉਹ ਕਹਿੰਦੇ ਵੀ ਅਸੀਂ ਇਹ ਇਹ ਨਾ ਸਮਝੋ ਵੀ ਤੁਸੀਂ ਪੰਜਾਬ ਆ ਜਾਂ ਪੰਜਾਬੀ ਆ ਜਾਂ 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 ਪੰਜਾਬ ਦੇ ਵਿੱਚ ਆ, ਤੇ ਅਸੀਂ ਵੀ ਬਿਹਾਰੀ ਹੁੰਦੇ ਆ, ਅਸੀਂ ਵੀ ਤਾਮਿਲਨਾਡੂ ਵਾਲੇ ਹੁੰਦੇ ਆ, ਤੇ ਅਸੀਂ ਪੂਰਾ ਮਤਲਬ ਮੈਡਮ ਦਾ ਸਾਥ ਦੇਵਾਂਗੇ ਤੇ ਤੁਸੀਂ ਕੱਢ ਕੇ ਵਿਖਾਓ।
ਜੀ। ਅੱਛਾ ਜੀ। ਅੱਛਾ ਜੀ,
ਮਤਲਬ ਇਸ ਤਰੀਕੇ ਨਾਲ ਉਹ ਪੰਜਾਬ ਨੂੰ ਟਾਰਗੇਟ ਵੀ ਕਰ ਰਹੇ ਸੀ।
ਕਿਆ ਬਾਤ, ਵੇਖੋ
ਹਾਂ, ਇਹ ਇੱਕ ਇਕੱਲਾ ਇਹ ਨਹੀਂ ਸੀਗਾ, ਮਤਲਬ ਇਸ ਤਰੀਕੇ ਨਾਲ ਉਹ ਪੰਜਾਬ ਨੂੰ, ਹਾਂ
ਇਹ ਪੂਰੀ ਤਿਆਰੀ ਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਵਾ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਕਾਲਜ ਤੇ, ਔਰ ਪੰਜਾਬ ਨੂੰ ਵੀ ਚੈਲੰਜ ਕਰ ਦਿੱਤਾ ਨਾਲ ਦੀ ਨਾਲ।
ਬਿਲਕੁਲ ਪੰਜਾਬ ਨੂੰ ਵੀ ਚੈਲੰਜ ਕਰਦੇ। ਇੱਥੋਂ ਤੱਕ ਮੈਂ ਹੈਰਾਨ ਹੋ ਗਿਆ ਵੀ ਸਾਡੇ ਬੱਚੇ ਵੀ ਬਾਹਰਲੇ ਸਟੇਟਾਂ 'ਚ ਪੜ੍ਹਦੇ ਆ, ਪਰ ਇਸ ਤਰ੍ਹਾਂ ਉਹ ਨਹੀਂ ਕਰਦੇ ਵੀ ਜਿਸ ਤਰੀਕੇ ਨਾਲ ਉਹਨਾਂ ਨੇ ਜਿਵੇਂ ਆਪ ਜਿਹੋ ਜਿਹਾ ਮਾਹੌਲ ਪੰਜਾਬ 'ਚ ਬਣਿਆ ਵੀ ਆਪਣੇ ਬਾਹਰਲੇ ਜਿਹੜੇ ਆ ਆਪਣੇ ਆਣ ਕੇ ਤੇ ਗਲਤ ਪ੍ਰਵਾਸੀ
ਪ੍ਰਵਾਸੀ ਆਣ ਕੇ ਇੱਥੇ ਜਿਹੜਾ ਵਾ ਉਹ ਸਾਨੂੰ ਕੱਢਣ ਦੀ ਤਿਆਰੀ ਦੇ ਵਿੱਚ ਲੱਗ ਚੁੱਕੇ ਆ।
ਕੱਢ ਕੱਢਣ ਦੀ ਤਿਆਰੀ ਦੇ ਵਿੱਚ ਲੱਗ ਚੁੱਕੇ ਆ ਤੇ ਸਾਡੇ ਨਾਲੋਂ ਲੜਾਈਆਂ ਵੀ ਕਰ ਰਿਹਾ, ਕਿਤੇ ਕਈਆਂ ਥਾਵਾਂ ਤੇ ਕਾਮਯਾਬ ਵੀ ਹੋ ਰਿਹਾ।
ਹੋ ਰਹੇ ਹੋ ਰਹੇ।
ਉਹ ਉਹ।